ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਸਕੂਲ ਵਿੱਚ ਟੀਚਰ ਸੀ। ਮੈਂ ਸ਼ਹਿਰ ਦੇ ਵਧੀਆ ਸਕੂਲ ਵਿੱਚ ਪੜ੍ਹੀ ਹੋਈ ਸੀ। ਮੈਨੂੰ ਹਿੰਦੀ ਬਹੁਤ ਪਸੰਦ ਸੀ, ਜਦ ਕਿ ਮੈਂ ਪੰਜਾਬੀ ਸਕੂਲ ਵਿੱਚ ਹੀ ਪੜ੍ਹੀ ਸੀ, ਪਰ ਫਿਰ ਵੀ ਮੈਨੂੰ ਹਿੰਦੀ ਬਹੁਤ ਜ਼ਿਆਦਾ ਪਸੰਦ ਸੀ। ਮੈਂ ਬੱਚਿਆਂ ਨੂੰ ਹਿੰਦੀ ਹੀ ਪੜ੍ਹਾਉਂਦੀ ਹੁੰਦੀ ਸੀ ਤੇ ਕਈਆਂ ਨੂੰ ਫਿਜ਼ੀਕਲ ਦਾ ਸਬਜੈਕਟ ਵੀ ਪੜ੍ਹਾਉਂਦੀ ਹੁੰਦੀ ਸੀ। ਬੱਚੇ ਮੇਰੇ ਨਾਲ ਬਹੁਤ ਖੁਸ਼ ਹੁੰਦੇ ਸੀ, ਕਹਿੰਦੇ ਸੀ ਕਿ ਨਿਰਮਲ ਮੈਮ ਵਰਗਾ ਕੋਈ ਨਹੀਂ ਆ। ਮੈਨੂੰ ਬਹੁਤ ਪਿਆਰ ਕਰਦੇ ਸੀ। ਮੇਰੇ ਨਾਲ ਬੱਚੇ ਹਰ ਤਰ੍ਹਾਂ ਦੀ ਗੱਲ ਸ਼ੇਅਰ ਕਰ ਲੈਂਦੇ ਹੁੰਦੇ ਸੀ। ਕੁੜੀਆਂ ਮੁੰਡਿਆਂ ਦਾ ਸਕੂਲ ਸੀ ਤੇ ਫਰੈਂਡਸ਼ਿਪ ਕਰਨਾ ਉਹਨਾਂ ਦੀ ਆਮ ਗੱਲ ਸੀ। ਮੈਂ ਕਦੀ ਜ਼ਿਆਦਾ ਇੰਟਰਫੇਅਰ ਨਹੀਂ ਕੀਤਾ ਸੀ। ਬੱਚੇ ਮੇਰੇ ਬਹੁਤ ਆਖੇ ਲੱਗਦੇ ਸੀ। ਮੈਂ ਉਹਨਾਂ ਨਾਲ ਫਰੈਂਡਲੀ ਰਹਿੰਦੀ ਹੁੰਦੀ ਸੀ। ਮੈਂ ਜ਼ਿਆਦਾਤਰ ਦਸਵੀਂ ਤੇ ਪਲੱਸ ਵਨ ਟੂ ਦੀਆਂ ਕਲਾਸਾਂ ਲੈਂਦੀ ਹੁੰਦੀ ਸੀ, ਕਿਉਂਕਿ ਉਹ ਬੱਚੇ ਥੋੜ੍ਹੇ ਸਮਝਦਾਰ ਸੀ ਤੇ ਜਿਨ੍ਹਾਂ ਬੱਚਿਆਂ ਨੇ ਇਹ ਸਬਜੈਕਟ ਰੱਖੀ ਹੁੰਦੀ ਸੀ, ਉਹਨਾਂ ਨੂੰ ਹਿੰਦੀ ਪੜ੍ਹਾਉਂਦੀ ਸੀ ਤੇ ਜਿਨ੍ਹਾਂ ਬੱਚਿਆਂ ਨੇ ਫਿਜ਼ੀਕਲ ਰੱਖੀ ਹੁੰਦੀ ਸੀ, ਉਹਨਾਂ ਨੂੰ ਮੈਂ ਫਿਜ਼ੀਕਲ ਪੜ੍ਹਾਉਂਦੀ ਸੀ। ਸਾਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਸੀ। ਮੈਂ ਵੀ ਉਹਨਾਂ ਨਾਲ ਘੁਲ ਮਿਲ ਕੇ ਰਹਿੰਦੀ ਹੁੰਦੀ ਸੀ। ਹਰ ਵੇਲੇ ਬੱਚਿਆਂ ਦੇ ਮੂੰਹ ਤੇ ਨਿਰਮਲ ਮੈਮ, ਨਿਰਮਲ ਮੈਮ ਹੀ ਹੁੰਦਾ ਸੀ। ਕੁੜੀਆਂ ਮੁੰਡੇ ਬਹੁਤ ਚੰਗੇ ਸੀ। ਮੇਰੇ ਨਾਲ ਇੱਦਾਂ ਗੱਲਾਂ ਸ਼ੇਅਰ ਕਰਦੇ ਸੀ ਜਿੱਦਾਂ ਮੈਂ ਉਹਨਾਂ ਦੀ ਸਹੇਲੀ ਹੋਵਾਂ। ਮੈਂ ਲਾਗੇ ਦੇ ਸ਼ਹਿਰ ਵਿੱਚੋਂ ਪੜ੍ਹ ਕੇ ਤੇ ਬੀ ਏ ਕੀਤੀ ਸੀ ਤੇ ਉਸ ਤੋਂ ਬਾਅਦ ਮੈਂ ਹਿੰਦੀ ਦੀ ਐਮ ਏ ਕਰਨ ਲੱਗ ਪਈ। ਹੌਲੀ-ਹੌਲੀ ਮੈਂ ਬੀ ਐਡ ਕੀਤੀ, ਪਰ ਮੈਨੂੰ ਨੌਕਰੀ ਨਹੀਂ ਮਿਲੀ। ਅਸੀਂ ਜੱਟ ਸੀ। ਮੇਰੇ ਘਰ ਦੇ ਕਹਿੰਦੇ ਹੁੰਦੇ ਸੀ ਕਿ ਨਿਰਮਲ, ਤੈਨੂੰ ਕੋਈ ਨੌਕਰੀ ਮਿਲ ਜਾਵੇ ਤਾਂ ਵਧੀਆ ਗੱਲ ਆ, ਕਿਉਂਕਿ ਤੂੰ ਇੰਨਾ ਪੜ੍ਹ ਗਈ ਆ, ਹੁਣ ਬੱਚਿਆਂ ਨੂੰ ਵੀ ਪੜ੍ਹਾਉਂਦੀ ਐ। ਜੇ ਤੈਨੂੰ ਨੌਕਰੀ ਮਿਲ ਮਿਲੇ ਤਾਂ ਤੇਰਾ ਕਿਸੇ ਵਧੀਆ ਮੁੰਡੇ ਨਾਲ ਵਿਆਹ ਕਰ ਦਈਏ। ਮੈਂ ਆਪਣੇ ਡੈਡੀ ਨੂੰ ਕਹਿੰਦੀ ਸੀ ਕਿ ਨਹੀਂ ਡੈਡੀ, ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਕਿਉਂਕਿ ਸਕੂਲ ਦੇ ਬਾਅਦ ਮੈਂ ਕਾਲਜ ਲੱਗੀ ਤੇ ਐਮ ਏ, ਬੀ ਐਡ ਮੈਂ ਘਰੇ ਬਹਿ ਕੇ ਪ੍ਰਾਈਵੇਟ ਹੀ ਕੀਤੀ ਸੀ ਤੇ ਉਦੋਂ ਮੈਂ ਬੱਚਿਆਂ ਨੂੰ ਸਕੂਲ ਪੜ੍ਹਾਉਣ ਲੱਗ ਪਈ ਸੀ। ਮੈਂ ਪ੍ਰਾਈਵੇਟ ਟੀਚਰ ਸੀ। ਸਰਕਾਰੀ ਸਕੂਲ ਦੇ ਵਿੱਚ ਬੱਚੇ ਪਿੰਡਾਂ ਦੇ ਸੀ ਤੇ ਵਧੀਆ ਮੌਜ ਮਸਤੀ ਵਾਲੇ ਸੀ। ਮੇਰਾ ਵੀ ਬੜਾ ਦਿਲ ਲੱਗਦਾ ਹੁੰਦਾ ਸੀ, ਜਦ ਕਿ ਉੱਥੇ ਮੇਰਾ ਚਾਚਾ ਹਿੰਦੀ ਦਾ ਸਰਕਾਰੀ ਟੀਚਰ ਸੀ। ਉਹ ਬਹੁਤ ਪੁਰਾਣਾ ਪੜ੍ਹਾਉਂਦਾ ਸੀ। ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਬੱਚਿਆਂ ਨੂੰ ਹਿੰਦੀ ਪੜ੍ਹਾਇਆ ਕਰ, ਮੇਰੇ ਹਿੰਦੀ ਸਬਜੈਕਟ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਜੋੜ ਤੇ ਉਹਨਾਂ ਨੂੰ ਹੀ ਹਿੰਦੀ ਬਾਰੇ ਫੋਰਸ ਕਰ। ਮੈਂ ਕਲਾਸ ਵਿੱਚ ਪੰਦਰਾਂ ਵੀਹ ਬੱਚਿਆਂ ਨੂੰ ਹਿੰਦੀ ਦਾ ਸਬਜੈਕਟ ਰੱਖਣ ਲਈ ਫੋਰਸ ਕੀਤਾ ਸੀ। ਉਹਨਾਂ ਬੱਚਿਆਂ ਨੇ ਹਿੰਦੀ ਦੇ ਸਬਜੈਕਟ ਰੱਖ ਲਏ ਸੀ, ਕਿਉਂਕਿ ਸਾਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਪੜ੍ਹਨ ਨੂੰ ਵੀ ਵਧੀਆ ਸੀ, ਇਸ ਲਈ ਉਹਨਾਂ ਨੇ ਹਿੰਦੀ ਦਾ ਸਬਜੈਕਟ ਰੱਖਿਆ ਸੀ। ਹਿੰਦੀ ਕੋਈ ਔਖੀ ਨਹੀਂ ਸੀ। ਉੱਥੇ ਸਕੂਲ ਵਿੱਚ ਇੱਕ ਪ੍ਰਾਈਵੇਟ ਟੀਚਰ ਹੁੰਦਾ ਸੀ, ਬਹੁਤ ਚੰਗਾ ਸੀ। ਉਹਨੇ ਵੀ ਐਮ ਏ ਐਮ ਐਡ ਕੀਤੀ ਹੋਈ ਸੀ। ਉਹਦਾ ਸੁਭਾਅ ਵੀ ਬੱਚਿਆਂ ਨਾਲ ਮੇਰੇ ਵਾਂਗ ਹੀ ਸੀ। ਉਹ ਉਸੇ ਪਿੰਡ ਦਾ ਸੀ ਤੇ ਸਕੂਲ ਵਿੱਚ ਉਹਨੂੰ ਪੜ੍ਹਾਉਂਦੇ ਨੂੰ ਅੱਠ ਦਸ ਸਾਲ ਹੋ ਗਏ ਸੀ, ਪਰ ਉਮਰ ਦਾ ਇੰਨਾ ਨਹੀਂ ਸੀ। ਬਹੁਤ ਸੋਹਣਾ ਸੀ। ਮੈਨੂੰ ਵੀ ਉਹ ਬਹੁਤ ਵਧੀਆ ਲੱਗਦਾ ਹੁੰਦਾ ਸੀ, ਕਿਉਂਕਿ ਉਹ ਵੀ ਮੇਰੇ ਵਾਂਗ ਹੀ ਸੋਹਣਾ ਸੀ ਤੇ ਮੈਂ ਵੀ ਸੋਹਣੀ ਸੀ। ਸਾਡੀ ਹਾਈਟ ਵੀ ਕਾਫੀ ਸੀ। ਸਾਡੀ ਜੋੜੀ ਵੀ ਬਹੁਤ ਸੋਹਣੀ ਲੱਗਦੀ ਸੀ। ਪਰ ਮੈਂ ਉਹਨੂੰ ਕੁਝ ਵੀ ਨਹੀਂ ਕਿਹਾ, ਕਿਉਂਕਿ ਮੈਨੂੰ ਲੱਗਦਾ ਹੁੰਦਾ ਸੀ ਕਿ ਹਰਜੀਤ ਸਰ ਮੈਨੂੰ ਨਾਂਹ ਕਰ ਦੇਊਗਾ, ਕਿਉਂਕਿ ਮੈਂ ਉਮਰ ਵਿੱਚ ਉਹਦੇ ਤੋਂ ਥੋੜ੍ਹੀ ਘੱਟ ਸੀ। ਹੌਲੀ-ਹੌਲੀ ਮੈਂ ਨਵੀਂ-ਨਵੀਂ ਸੀ ਤੇ ਮੈਨੂੰ ਉਹਦੇ ਬਾਰੇ ਪੂਰਾ ਭੇਤ ਪੈ ਗਿਆ। ਪਰ ਮੈਨੂੰ ਬੁਲਾਉਂਦਾ ਹੁੰਦਾ ਸੀ। ਅਸੀਂ ਇਕੱਠੇ ਬੈਠ ਕੇ ਦੁਪਹਿਰ ਨੂੰ ਲੰਚ ਕਰਦੇ ਹੁੰਦੇ ਸੀ ਤੇ ਬੱਚਿਆਂ ਨਾਲ ਵੀ ਸਾਡਾ ਬਹੁਤ ਪਿਆਰ ਸੀ। ਸਾਰੇ ਬੱਚੇ ਸਕੂਲ ਵਿੱਚ ਬਸ ਹਰਜੀਤ ਸਰ ਤੇ ਨਿਰਮਲ ਮੈਮ ਦਾ ਹੀ ਨਾਮ ਜਪਦੇ ਸੀ, ਕਿਉਂਕਿ ਸਕੂਲ ਵਿੱਚ ਆਸ਼ਕੀ ਤਾਂ ਆਮ ਗੱਲ ਸੀ। ਮੁੰਡੇ ਕੁੜੀਆਂ ਦਾ ਆਪਣਾ ਦਿਲ ਸੀ। ਅਸੀਂ ਉਹਨਾਂ ਦੀ ਫਰੈਂਡਸ਼ਿਪ ਨਹੀਂ ਕਰਵਾਉਂਦੇ ਸੀ, ਬਲਕਿ ਬੱਚੇ ਸਾਨੂੰ ਆਪ ਦੱਸਦੇ ਸੀ ਕਿ ਮੈਮ, ਸਾਨੂੰ ਉਹ ਕੁੜੀ ਪਸੰਦ ਹੈ ਤੇ ਸਾਨੂੰ ਉਹ ਕੁੜੀ ਪਸੰਦ ਹੈ, ਅਸੀਂ ਉਹਦੇ ਨਾਲ ਗੱਲ ਕੀਤੀ, ਫਲਾਨਾ ਫਲਾਨਾ, ਇੱਦਾਂ ਦੀਆਂ ਗੱਲਾਂ ਤੋਂ ਮੈਨੂੰ ਬੱਚੇ ਵਧੀਆ ਲੱਗਦੇ ਹੁੰਦੇ ਸੀ, ਕਿਉਂਕਿ ਮੈਂ ਵੀ ਸਕੂਲ ਟਾਈਮ ਬਹੁਤ ਇੰਜੋਏ ਕੀਤਾ ਸੀ। ਮੈਨੂੰ ਪਤਾ ਸੀ ਕਿ ਇਹੀ ਲਾਈਫ ਹੁੰਦੀ ਹੈ ਇੰਜੋਏ ਕਰਨ ਦੀ। ਇਸ ਲਈ ਮੈਂ ਬੱਚਿਆਂ ਨੂੰ ਕਦੇ ਰੋਕ ਟੋਕ ਨਹੀਂ ਕੀਤੀ ਸੀ। ਵਧੀਆ ਹਾਸਾ ਮਜ਼ਾਕ ਚੱਲਦਾ ਤੇ ਬੱਚੇ ਵੀ ਬੜੇ ਸੈਂਸਟਿਵ ਸੀ। ਕਦੀ ਵੀ ਕਿਸੇ ਟੀਚਰ ਨੂੰ ਓਵਰ ਨਹੀਂ ਨਹੀਂ ਸੀ ਬੋਲਦੇ। ਬਹੁਤ ਵਧੀਆ ਲੱਗਦਾ ਹੁੰਦਾ ਸੀ ਉਹਨਾਂ ਦੀ ਕਲਾਸ ਲੈ ਕੇ। ਇੱਦਾਂ ਹੀ ਹਰਜੀਤ ਸਰ ਪਲੱਸ ਵਨ ਟੂ ਨੂੰ ਵੀ ਸਾਰੇ ਸਬਜੈਕਟ ਪੜ੍ਹਾਉਂਦਾ ਹੁੰਦਾ ਸੀ। ਮੇਰੇ ਕੋਲ ਬਸ ਉਹਨਾਂ ਦਾ ਇੱਕ ਹਿੰਦੀ ਦਾ ਤੇ ਫਿਜ਼ੀਕਲ ਦਾ ਸਬਜੈਕਟ ਸੀ, ਬਾਕੀ ਸਾਰੇ ਸਬਜੈਕਟ ਹਰਜੀਤ ਸਰ ਹੀ ਪੜ੍ਹਾਉਂਦਾ ਹੁੰਦਾ ਸੀ। ਹੌਲੀ ਹੌਲੀ ਅਸੀਂ ਇਕੱਠੇ ਰਹਿਣ ਲੱਗ ਪਏ। ਬਹੁਤ ਵਧੀਆ ਲੱਗਦਾ ਹੁੰਦਾ ਸੀ। ਜਦੋਂ ਸਕੂਲ ਆਉਂਦੇ ਸੀ, ਉਹ ਮੈਨੂੰ ਗੁੱਡ ਮਾਰਨਿੰਗ ਵਿਸ਼ ਕਰਦਾ ਹੁੰਦਾ ਸੀ। ਮੈਨੂੰ ਵੀ ਉਹ ਪਸੰਦ ਸੀ, ਕਿਉਂਕਿ ਅਸੀਂ ਤਾਂ ਮੈਂ ਪ੍ਰਾਈਵੇਟ ਜੋਬ ਕਰਦੀ ਸੀ ਤੇ ਉਹ ਸਾਡੀ ਉਮਰ ਵਿੱਚ ਵੀ ਥੋੜ੍ਹਾ ਬਹੁਤਾ ਹੀ ਫਰਕ ਸੀ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਸ਼ਾਇਦ ਹਰਜੀਤ ਸਰ ਮੇਰੇ ਨਾਲ ਵਿਆਹ ਕਰਵਾਉਣ ਲਈ ਮੰਨ ਹੀ ਜਾਵੇ। ਮੇਰਾ ਦਿਲ ਉਹਦੇ ਤੇ ਆ ਹੀ ਗਿਆ ਸੀ, ਕਿਉਂਕਿ ਮੈਂ ਅੱਜ ਤੱਕ ਕਿਸੇ ਮੁੰਡੇ ਵੱਲ ਧਿਆਨ ਹੀ ਨਹੀਂ ਦਿੱਤਾ ਸੀ। ਇਸ ਕਰਕੇ ਮੈਂ ਇੰਨਾ ਪੜ੍ਹ ਲਿਖ ਗਈ ਸੀ। ਜੇ ਮੇਰਾ ਧਿਆਨ ਵੀ ਆਸ਼ਕੀਆਂ ਵੱਲ ਹੁੰਦਾ ਤਾਂ ਸ਼ਾਇਦ ਮੈਂ ਇੰਨੀ ਪੜ੍ਹਦੀ ਹੀ ਨਾ ਤੇ ਬਸ ਇੱਦਾਂ ਹੀ ਵਿਆਹ ਕਰਵਾ ਕੇ ਕੰਮ ਧੰਦਿਆਂ ਵਿੱਚ ਰੁੱਝ ਜਾਂਦੀ। ਪਰ ਮੇਰੇ ਲਈ ਇਹ ਸਭ ਕੁਝ ਨਾਰਮਲ ਸੀ, ਕਿਉਂਕਿ ਮੈਂ ਪੜ੍ਹਨ ਨੂੰ ਬਹੁਤ ਜ਼ਿਆਦਾ ਹੁਸ਼ਿਆਰ ਸੀ। ਜਿਵੇਂ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਵੀ ਕਰ ਲੈਂਦੀ ਤਾਂ ਮੈਂ ਕਦੀ ਵੀ ਫੇਲ ਨਹੀਂ ਸੀ ਹੋਣਾ ਤੇ ਇੰਨਾ ਹੀ ਪੜ੍ਹਨਾ ਸੀ, ਕਿਉਂਕਿ ਸ਼ਾਇਦ ਰੱਬ ਨੇ ਪੜ੍ਹਾਈ ਮੇਰੀ ਕਿਸਮਤ ਵਿੱਚ ਹੀ ਲਿਖੀ ਸੀ। ਇਸ ਲਈ ਮੈਂ ਸਕੂਲ ਵਿੱਚ ਆ ਕੇ ਹਰਜੀਤ ਸਰ ਨੂੰ ਪਸੰਦ ਕਰਨ ਲੱਗ ਪਈ। ਹੌਲੀ-ਹੌਲੀ ਬੱਚਿਆਂ ਨੂੰ ਸਾਡੇ ਤੇ ਸ਼ੱਕ ਹੋ ਗਿਆ ਤੇ ਪਲੱਸ ਟੂ ਦੇ ਮੁੰਡੇ ਕੁੜੀਆਂ ਕਹਿੰਦੇ ਹੁੰਦੇ ਸੀ ਕਿ ਮੈਮ, ਸਾਨੂੰ ਤੁਹਾਡੇ ਤੇ ਸ਼ੱਕ ਆ, ਪਰ ਤੁਸੀਂ ਸਾਨੂੰ ਦੱਸਦੇ ਨਹੀਂ। ਇਹ ਸਾਡੇ ਨਾਲ ਇਹ ਗੱਲ ਵੀ ਸ਼ੇਅਰ ਕਰਦੇ ਹੁੰਦੇ ਸੀ। ਮੈਂ ਉਹਨਾਂ ਦੀ ਗੱਲ ਸੁਣ ਕੇ ਹੱਸ ਪੈਂਦੀ ਸੀ ਤੇ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਤੁਸੀਂ ਬਾਹਲਾ ਧਿਆਨ ਨਾ ਦਿਆ ਕਰੋ ਸਾਡੇ ਵੱਲ, ਮੈਂ ਵੀ ਇਸੇ ਟਾਈਮ ਵਿੱਚੋਂ ਹੀ ਲੰਘੀ ਹਾਂ। ਮੇਰੇ ਤੇ ਵੀ ਹਜੇ ਜਵਾਨੀ ਆ, ਮੈਂ ਕੋਈ ਬੁੱਢੀ ਨਹੀਂ ਹੋ ਗਈ। ਬੱਚੇ ਮੇਰੇ ਨਾਲ ਬੜਾ ਵਧੀਆ ਵਧੀਆ ਗੱਲਾਂ ਕਰ ਰਹੇ ਹੁੰਦੇ ਸੀ, ਹੱਸ ਪੈਂਦੇ ਹੁੰਦੇ ਸੀ ਤੇ ਮਜ਼ਾਕ ਤਾਂ ਸਾਡੇ ਵਿੱਚ ਨਾਰਮਲ ਗੱਲ ਸੀ। ਮੈਂ ਹੈਰਾਨ ਸੀ ਕਿ ਮੇਰੀ ਕਲਾਸ ਵਿੱਚ ਵੀ ਇੰਨੇ ਬੱਚੇ ਵਧੀਆ ਕਿਉਂ ਆ। ਕਦੀ ਗੁੱਸਾ ਨਹੀਂ ਕੀਤਾ ਸੀ ਉਹਨਾਂ ਨੇ ਮੇਰੀਆਂ ਝਿੜਕਾਂ ਤੇ ਤੇ ਨਾ ਹੀ ਮੈਂ ਕਦੀ ਉਹਨਾਂ ਦੀ ਗੱਲ ਦਾ ਗੁੱਸਾ ਕੀਤਾ ਸੀ, ਕਿਉਂਕਿ ਸਾਡੇ ਵਿੱਚ ਸਭ ਕੁਝ ਸ਼ਰੇਆਮ ਚੱਲਦਾ ਹੁੰਦਾ ਸੀ। ਇਸ ਲਈ ਅਸੀਂ ਸਿਰਫ ਦੂਸਰੇ ਟੀਚਰਾਂ ਤੋਂ ਬਚਾ ਕੇ ਆਪਣੀਆਂ ਗੱਲਾਂ ਕਰਦੇ ਹੁੰਦੇ ਸੀ। ਇੱਦਾਂ ਹੀ ਮੈਂ ਹਰਜੀਤ ਸਰ ਨੂੰ ਪਸੰਦ ਕਰਨ ਲੱਗ ਪਈ। ਹੌਲੀ ਹੌਲੀ ਹਰਜੀਤ ਸਰ ਵੀ ਮੈਨੂੰ ਪਸੰਦ ਕਰਨ ਲੱਗ ਪਿਆ। ਸਾਡੀ ਆਪਸ ਵਿੱਚ ਗੱਲਬਾਤ ਹੋ ਗਈ। ਸਕੂਲ ਵਿੱਚ ਮੈਂ ਪੰਜ ਸਾਲ ਪੜ੍ਹਾਇਆ। ਪੰਜਾਂ ਸਾਲਾਂ ਵਿੱਚ ਮੈਂ ਹਰਜੀਤ ਨੂੰ ਹੀ ਪਿਆਰ ਕੀਤਾ। ਮੈਂ ਬਹੁਤ ਪਿਆਰ ਕਰਦੀ ਸੀ। ਸ਼ਾਇਦ ਅੱਜ ਵੀ ਹਰਜੀਤ ਸੁਣਦਾ ਹੋਊਗਾ, ਪਰ ਹਰਜੀਤ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਆਪਾਂ ਵਿਆਹ ਕਰਵਾ ਲਵਾਂਗੇ, ਕਿਉਂਕਿ ਮੈਂ ਹੋਰ ਪਿੰਡ ਦੀ ਸੀ ਤੇ ਮੈਂ ਬੱਸ ਚੜ੍ਹ ਕੇ ਹੀ ਸਕੂਲ ਆਉਂਦੀ ਹੁੰਦੀ ਸੀ। ਇਹ ਗੱਲ ਕੋਈ ਜ਼ਿਆਦਾ ਪੁਰਾਣੀ ਨਹੀਂ, ਮਸਾਂ ਕੋਈ ਦੋ ਹਜ਼ਾਰ ਦਸ ਦੀ ਹੋਊਗੀ। ਸਾਡਾ ਆਪਸ ਵਿੱਚ ਬੜਾ ਪਿਆਰ ਸੀ। ਅਸੀਂ ਫੋਨ ਤੇ ਗੱਲਾਂ ਵੀ ਕਰਦੇ ਹੁੰਦੇ ਸੀ। ਹਰਜੀਤ ਮੈਨੂੰ ਮਿਲਣ ਲਈ ਕਹਿੰਦਾ ਸੀ, ਪਰ ਮੈਂ ਉਹਨੂੰ ਮਿਲੀ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਸ਼ਾਇਦ ਹੀ ਮੇਰਾ ਵਿਆਹ ਇਹਦੇ ਨਾਲ ਹੋਵੇ, ਕਿਉਂਕਿ ਕੋਈ ਸਰਕਾਰੀ ਟੀਚਰ ਨਹੀਂ ਸੀ, ਇੱਕ ਪ੍ਰਾਈਵੇਟ ਹੀ ਟੀਚਰ ਸੀ ਤੇ ਖੇਤੀਬਾੜੀ ਕਰਨ ਵਾਲਾ ਤੇ ਪਿੰਡ ਦਾ ਰਹਿਣ ਵਾਲਾ ਆਮ ਜਿਹਾ ਮੁੰਡਾ ਸੀ। ਬਸ ਪੜ੍ਹਿਆ ਲਿਖਿਆ ਹੋਣ ਕਰਕੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਸੀ ਤੇ ਕਾਫੀ ਪੁਰਾਣਾ ਸੀ। ਪਿੰਡ ਵਿੱਚ ਸਕੂਲ ਹੋਣ ਕਰਕੇ ਪ੍ਰਿੰਸੀਪਲ ਵੀ ਉਹਦੀ ਗੱਲ ਮੰਨਦੇ ਸੀ। ਉਹੀ ਸਾਰਾ ਸਿਸਟਮ ਸਾਂਭਦਾ ਸੀ। ਕੋਈ ਸਕੂਲ ਵਿੱਚ ਪ੍ਰੋਗਰਾਮ ਹੁੰਦਾ ਤਾਂ ਉਹੀ ਸਾਰੇ ਸਿਸਟਮ ਨੂੰ ਸੈੱਟ ਕਰਦਾ ਸੀ। ਵੱਡੇ ਮੁੰਡੇ ਕੁੜੀਆਂ ਸਭ ਉਹਦੇ ਤੋਂ ਡਰਦੇ ਸੀ। ਇਸੇ ਲਈ ਮੈਨੂੰ ਵਧੀਆ ਲੱਗਦਾ ਸੀ। ਉਹਦਾ ਸੁਭਾਅ ਵੀ ਬਹੁਤ ਜ਼ਿਆਦਾ ਵਧੀਆ ਸੀ। ਮੈਂ ਸੋਚਦੀ ਹੁੰਦੀ ਸੀ ਕਿ ਹਰਜੀਤ ਦੀ ਕਿਸੇ ਨਾਲ ਗੱਲਬਾਤ ਹੋਊਗੀ, ਪਰ ਨਹੀਂ, ਉਹਦੀ ਤਾਂ ਕਿਸੇ ਨਾਲ ਕੋਈ ਗੱਲ ਨਹੀਂ ਸੀ। ਉਹ ਤਾਂ ਸਿਰਫ ਮੈਨੂੰ ਹੀ ਪਿਆਰ ਕਰਦਾ ਸੀ। ਬੜਾ ਸਮਝਦਾਰ ਸੀ। ਉਹਦਾ ਡੈਡੀ ਵੀ ਕਿਸੇ ਵੱਡੇ ਅਹੁਦੇ ਦਾ ਮਾਲਕ ਸੀ। ਸਭ ਕੁਝ ਵਧੀਆ, ਜ਼ਮੀਨ ਜਾਇਦਾਦ। ਇਸੇ ਕਰਕੇ ਹੀ ਮੇਰਾ ਉਹਦੇ ਤੇ ਦਿਲ ਆਇਆ ਸੀ, ਕਿਉਂਕਿ ਮੈਂ ਵੀ ਪਿੰਡ ਦੀ ਰਹਿਣ ਵਾਲੀ ਸੀ ਤੇ ਮੈਨੂੰ ਹਰਜੀਤ ਦੀਆਂ ਆਦਤਾਂ, ਰਹਿਣ ਸਹਿਣ ਸਭ ਕੁਝ ਵਧੀਆ ਲੱਗਦਾ ਹੁੰਦਾ ਸੀ। ਹਰਜੀਤ ਦੀ ਠੁਕਵੀਂ ਜਿਹੀ ਪੱਗ ਮੇਰੇ ਦਿਲ ਨੂੰ ਬਹੁਤ ਛੂੰਹਦੀ ਸੀ। ਮੈਂ ਉਹਨੂੰ ਪੁੱਛਦੀ ਹੁੰਦੀ ਸੀ ਕਿ ਸਵੇਰ ਨੂੰ ਤੁਸੀਂ ਕਿਹੜੀ ਪੱਗ ਬੰਨ੍ਹ ਕੇ ਆਉਂਗੇ, ਤਾਂ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਸਵੇਰ ਨੂੰ ਹੀ ਦੱਸੂੰਗਾ, ਮੈਨੂੰ ਆਪ ਨਹੀਂ ਪਤਾ ਕਿ ਸਵੇਰ ਨੂੰ ਮੈਂ ਕਿਹੜੀ ਪੱਗ ਬੰਨ੍ਹਣੀ ਆ। ਮੈਂ ਕਹਿੰਦੀ ਹੁੰਦੀ ਸੀ ਕਿ ਸਵੇਰ ਨੂੰ ਮੇਰੇ ਕੋਲ ਟਾਈਮ ਘੱਟ ਹੁੰਦਾ, ਇਸ ਲਈ ਤੂੰ ਮੈਨੂੰ ਰਾਤ ਨੂੰ ਹੀ ਦੱਸ ਦੀਂ, ਮੈਸੇਜ ਕਰ ਦੇ।
ਤੇ ਆਪਣੇ ਰਾਤ ਨੂੰ ਹੀ ਕੱਪੜੇ ਰੈਡੀ ਕਰ ਲਈਂ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਕੋਈ ਕੱਪੜੇ ਰੈਡੀ ਨਹੀਂ ਕਰਦਾ, ਸਭ ਕੁਝ ਮੇਰੀ ਮਾਂ ਹੀ ਕਰਦੀ ਆ ਜਾਂ ਫਿਰ ਵੱਡੀ ਭਾਬੀ ਮੇਰੇ ਕੱਪੜੇ ਕੱਢ ਦਿੰਦੀ ਆ ਤੇ ਨਾਲ ਦੀ ਪੱਗ ਰਲਾ ਦਿੰਦੀ ਆ। ਮੈਂ ਉਹੀ ਬੰਨ੍ਹ ਕੇ ਤਿਆਰ ਹੋ ਜਾਣਾ। ਮੈਂ ਘਰੇ ਡੰਗਰਾਂ ਨੂੰ ਪੱਠੇ ਵੀ ਪਾਉਣੇ ਹੁੰਦੇ ਆ, ਸਾਰੀ ਜ਼ਿੰਮੇਵਾਰੀ ਮੇਰੀ ਆ। ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਨੂੰ ਸਵੇਰੇ ਤੜਕੇ ਮੈਸੇਜ ਕਰ ਦਿਓ, ਜਦੋਂ ਤੂੰ ਤਿਆਰ ਹੋਵੇਂਗਾ ਉਦੋਂ ਮੈਂ ਹੋ ਜਾਊਂ। ਬਸ ਮੇਰੀ ਬੱਸ ਲੰਘ ਜਾਣੀ ਸੀ, ਇਸ ਲਈ ਮੈਂ ਉਹਨੂੰ ਕਿਹਾ ਕਿ ਮੈਂ ਤੇਰੀ ਪੱਗ ਨਾਲ ਦਾ ਹੀ ਸੂਟ ਪਾਉਣਾ, ਆਪਾਂ ਮੈਸੇਜ ਕਰਾਂਗੇ, ਤੇ ਮੇਰੀ ਗੱਲ ਹੀ ਮੰਨਿਆ ਤੇ ਮੇਰੇ ਨਾਲ ਆਪਣੀ ਪੱਗ ਦਾ ਰੰਗ ਮੈਚ ਮੈਚਿੰਗ ਕਰਕੇ ਸਕੂਲ ਆਇਆ। ਸਾਰੇ ਬੱਚੇ ਛੇੜਦੇ ਸੀ, ਪਰ ਮੈਂ ਉਹਨੂੰ ਗੁੱਸੇ ਨਾਲ ਬੋਲਦੀ ਸੀ ਕਿ ਤੁਸੀਂ ਹੁਣ ਰੌਲਾ ਪਾਉਂਗੇ ਕੰਜਰੋ, ਤੁਹਾਨੂੰ ਵੀ ਪਤਾ ਹੀ ਆ ਕਿ ਪਿਆਰ ਕੀ ਹੁੰਦਾ। ਬੱਚੇ ਹੱਸ ਪੈਂਦੇ ਹੁੰਦੇ। ਇਸ ਲਈ ਮੈਂ ਕਹਿਣ ਲੱਗਾ ਤੇ ਐਵੇਂ ਰੌਲਾ ਪੈ ਪੈ ਜਾਊਗਾ, ਮੈਂ ਰੌਲਾ ਨਹੀਂ ਪਾਉਣਾ, ਆਪਾਂ ਕੋਈ ਮੈਸੇਜ ਨਹੀਂ ਕਰਨਾ ਕਰਿਆ ਕਰਨਾ। ਪਰ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਉਹਦੇ ਨਾਲ ਮੈਚਿੰਗ ਕਰਾਂ। ਫਿਰ ਉਹਦੇ ਕਹਿਣ ਤੇ ਮੈਂ ਮੈਚਿੰਗ ਕਰਨੀ ਛੱਡ ਦਿੱਤੀ। ਹਰਜੀਤ ਨਾਲ ਅਚਾਨਕ ਮੈਚਿੰਗ ਹੋ ਜਾਵੇ ਤਾਂ ਸੌ ਵਾਰੀ, ਪਰ ਕਦੀ ਦੱਸ ਕੇ ਮੈਚਿੰਗ ਨਹੀਂ ਅਸੀਂ ਕਰਦੇ ਸੀ। ਹਰਜੀਤ ਮੇਰੇ ਦਿਲ ਦਾ ਜਾਨੀ ਬਣ ਗਿਆ ਸੀ। ਉਹਦੇ ਬਿਨਾਂ ਤਾਂ ਮੈਨੂੰ ਅਜੀਬ ਜਿਹਾ ਲੱਗਦਾ ਹੁੰਦਾ ਸੀ। ਮੈਂ ਪਹਿਲੀ ਵਾਰ ਪਿਆਰ ਕੀਤਾ ਸੀ ਤੇ ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਹਰਜੀਤ ਨਾਲ ਹੀ ਵਿਆਹ ਕਰਵਾਵਾਂ ਤੇ ਇੱਥੇ ਪਿੰਡ ਵਿੱਚ ਹੀ ਇਹਦੇ ਨਾਲ ਸਕੂਲ ਆਵਾਂ। ਮੇਰੇ ਮਨ ਦੀਆਂ ਬੜੀਆਂ ਰੀਝਾਂ ਸੀ ਜੋ ਮੈਂ ਹਰਜੀਤ ਨਾਲ ਪੂਰੀਆਂ ਕਰਨਾ ਚਾਹੁੰਦੀ ਸੀ। ਪਰ ਹੌਲੀ-ਹੌਲੀ ਹਰਜੀਤ ਮੈਨੂੰ ਕਹਿਣ ਲੱਗਿਆ ਕਿ ਮੇਰੀ ਮਾਸੀ ਮੇਰਾ ਰਿਸ਼ਤਾ ਕਰਵਾਉਂਦੀ ਆ। ਉਦੋਂ ਮੇਰਾ ਦਿਲ ਟੁੱਟ ਗਿਆ ਸੀ, ਮੈਂ ਬਹੁਤ ਰੋਈ ਸੀ। ਮੈਨੂੰ ਫੋਨ ਕਰਦਾ ਸੀ ਕਿ ਤੂੰ ਐਵੇਂ ਆਪਣੇ ਮਨ ਤੇ ਕੋਈ ਗੱਲ ਨਾ ਲਾਈਂ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦਾ। ਅਸੀਂ ਦੋਵੇਂ ਬੜੇ ਸਮਝਦਾਰ ਟੀਚਰ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਘਰ ਦੇ ਕਹਿੰਦੇ ਆ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਹੀ ਤੇਰਾ ਵਿਆਹ ਕਰਨਾ, ਕਿਉਂਕਿ ਘਰ ਵਿੱਚੋਂ ਹਰਜੀਤ ਹੀ ਰਹਿ ਗਿਆ ਸੀ, ਬਾਕੀ ਸਾਰੇ ਭੈਣ ਭਰਾ ਦਾ ਤਾਂ ਵਿਆਹੇ ਹੋਏ ਸੀ। ਬਸ ਹਰਜੀਤ ਹੀ ਸੀ ਜਿਹੜਾ ਮੇਰੇ ਦਿਲ ਵਿੱਚ ਵੱਸ ਗਿਆ ਸੀ। ਮੈਂ ਵੀ ਹੋਰ ਕਿਸੇ ਨੂੰ ਪਸੰਦ ਨਹੀਂ ਕਰਦੀ ਸੀ। ਇਸ ਲਈ ਮੈਂ ਹਰਜੀਤ ਦੇ ਤਾਂ ਤਰਲੇ ਹੀ ਕਰਨ ਲੱਗ ਗਈ ਸੀ ਕਿ ਹੁਣ ਤੂੰ ਮੇਰੇ ਨਾਲ ਹੀ ਵਿਆਹ ਕਰਵਾਈਂ, ਤੇਰੇ ਬਿਨਾਂ ਮੈਂ ਆਪਣੀ ਜ਼ਿੰਦਗੀ ਖਤਮ ਕਰ ਦੇਵਾਂਗੀ। ਉਹ ਕਹਿੰਦਾ ਸੀ ਕਿ ਕਮਲੀਏ, ਇੱਦਾਂ ਨਹੀਂ ਕਰੀਦਾ। ਇੱਕ ਦਿਨ ਹਰਜੀਤ ਮੈਨੂੰ ਕਹਿੰਦਾ ਕਿ ਆਪਾਂ ਕਿਤੇ ਮਿਲਦੇ ਆਂ, ਸਾਰਾ ਦਿਨ ਇਕੱਠੇ ਘੁੰਮਾਂਗੇ ਤੇ ਥੋੜ੍ਹਾ ਇੰਜੋਏ ਵੀ ਕਰਾਂਗੇ। ਮੈਂ ਕਿਹਾ ਠੀਕ ਆ। ਅਗਲੇ ਦਿਨ ਦੋਵਾਂ ਨੇ ਅਸੀਂ ਸਕੂਲ ਤੋਂ ਛੁੱਟੀ ਕੀਤੀ ਤੇ ਘੁੰਮਣ ਦੇ ਲਈ ਸ਼ਹਿਰ ਦੇ ਵੱਡੇ ਰੈਸਟੋਰੈਂਟ ਵਿੱਚ ਚਲੇ ਗਏ। ਉੱਥੇ ਅਸੀਂ ਰੂਮ ਬੁੱਕ ਕਰਵਾਇਆ ਸੀ ਤੇ ਅਸੀਂ ਕਾਫੀ ਟਾਈਮ ਰੂਮ ਵਿੱਚ ਰੋਮਾਂਸ ਕੀਤਾ। ਉਹ ਵੀ ਮੇਰੇ ਨਾਲ ਬਹੁਤ ਖੁਸ਼ ਸੀ। ਮੈਨੂੰ ਇੰਨੀ ਖੁਸ਼ੀ ਸੀ ਕਿ ਮੈਂ ਆਪ ਹੀ ਹਰਜੀਤ ਨੂੰ ਜੱਫੀਆਂ ਪਾਈ ਜਾਂਦੀ ਸੀ। ਹਰਜੀਤ ਕਹਿੰਦਾ ਸੀ ਕਿ ਤੂੰ ਸੱਚੀ ਮੇਰੇ ਨਾਲ ਬਹੁਤ ਖੁਸ਼ ਆ। ਮੈਂ ਉਹਨੂੰ ਕਿਹਾ ਕਿ ਹਾਂ, ਮੈਂ ਸੱਚੀ ਤੁਹਾਡੇ ਨਾਲ ਹੀ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਪਤਾ ਨਹੀਂ ਕਿਉਂ ਮੈਨੂੰ ਤੁਹਾਡੇ ਤੇ ਇੰਨਾ ਪਿਆਰ ਆਉਂਦਾ। ਉਹ ਮੈਨੂੰ ਕਹਿਣ ਲੱਗਾ ਕਿ ਚੱਲ ਫਿਰ ਆਪਾਂ ਦੋਵੇਂ ਆਪਣੇ ਮਨ ਦੀ ਖੁਸ਼ੀ ਪੂਰੀ ਕਰਦੇ ਹਾਂ। ਅਸੀਂ ਦੋਵੇਂ ਫਿਜ਼ੀਕਲ ਹੋ ਗਏ। ਹਰਜੀਤ ਦਾ ਹਰਜੀਤ ਤਾਂ ਮੇਰਾ ਸਰੀਰ ਦੇਖ ਕੇ ਪਾਗਲ ਹੀ ਹੋ ਗਿਆ ਸੀ। ਕਹਿਣ ਲੱਗਾ ਕਿ ਤੇਰਾ ਇੰਨਾ ਗੁੰਦਵਾਂ ਸਰੀਰ ਆ, ਕੱਪੜਿਆਂ ਵਿੱਚ ਤਾਂ ਤੇਰੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ, ਸ਼ਾਇਦ ਤੂੰ ਜਿੰਮ ਲਾਉਂਦੀ ਹੋਵੇਂਗੀ। ਮੈਂ ਉਹਨੂੰ ਕਿਹਾ ਕਿ ਨਹੀਂ, ਵੈਸੇ ਹੀ ਆਪਣੇ ਆਪ ਨੂੰ ਬਹੁਤ ਫਿੱਟ ਰੱਖਦੀ ਹਾਂ। ਹਰਜੀਤ ਮੇਰੇ ਵੱਲ ਦੇਖ ਕੇ ਹੈਰਾਨ ਹੋ ਗਿਆ। ਮੈਂ ਵੀ ਉਹਦੇ ਨਾਲ ਬਹੁਤ ਖੁਸ਼ ਹੋਈ ਸੀ। ਹਰਜੀਤ ਮੇਰੇ ਸਰੀਰ ਨੂੰ ਦੇਖ ਕੇ ਦੂਜੀ ਵਾਰ ਮੇਰੇ ਨਾਲ ਫਿਜ਼ੀਕਲ ਹੋਣ ਨੂੰ ਕਹਿੰਦਾ ਸੀ, ਪਰ ਮੈਂ ਬਹੁਤ ਦਰਦ ਫੀਲ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਹੁਣ ਨਹੀਂ ਕਰ ਸਕਦੀ, ਪਰ ਉਹ ਮੈਨੂੰ ਕਹਿਣ ਲੱਗਾ ਕਿ ਮੇਰਾ ਦਿਲ ਬਹੁਤ ਕਰਦਾ, ਮੈਂ ਦੁਬਾਰਾ ਤੇਰੇ ਨਾਲ ਫਿਰ ਇੱਕ ਵਾਰ ਇਹ ਸਭ ਕੁਝ ਕਰਨਾ ਚਾਹੁੰਦਾ, ਪਰ ਮੇਰਾ ਬਿਲਕੁਲ ਦਿਲ ਨਹੀਂ ਕਰਦਾ ਸੀ। ਹਰਜੀਤ ਦੀ ਖੁਸ਼ੀ ਲਈ ਮੈਂ ਕੁਝ ਵੀ ਕਰ ਸਕਦੀ ਸੀ, ਇਸ ਲਈ ਮੈਂ ਉਹਨੂੰ ਹਾਂ ਕਰ ਦਿੱਤੀ। ਦੂਜੀ ਵਾਰ ਵੀ ਹਰਜੀਤ ਨੇ ਮੇਰੇ ਨਾਲ ਫਿਜ਼ੀਕਲ ਹੋ ਕੇ ਮੈਨੂੰ ਫਿਰ ਖੁਸ਼ ਕਰ ਦਿੱਤਾ ਸੀ। ਮੈਂ ਉਹਦੇ ਨਾਲ ਬਹੁਤ ਜ਼ਿਆਦਾ ਖੁਸ਼ ਸੀ। ਮੇਰੇ ਨਾਲ ਉਹ ਵਿਆਹ ਦੇ ਵਾਅਦੇ ਕਰਦਾ ਸੀ। ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਬਿਨਾਂ ਕਿਸੇ ਕੁੜੀ ਨਾਲ ਵਿਆਹ ਨਹੀਂ ਕਰਵਾ ਸਕਦਾ, ਤੂੰ ਮੇਰਾ ਜੀਣ ਦਾ ਸਹਾਰਾ, ਤੂੰ ਤਾਂ ਜਿਵੇਂ ਰੱਬ ਬਣ ਕੇ ਮੇਰੀ ਜ਼ਿੰਦਗੀ ਵਿੱਚ ਆਈ ਆਂ, ਤੂੰ ਇਹ ਸਭ ਕੁਝ ਮੇਰੇ ਤੇ ਕਿੰਨਾ ਯਕੀਨ ਕਰਕੇ ਮੇਰੇ ਨਾਲ ਫਿਜ਼ੀਕਲ ਹੋਣ ਲਈ ਤਿਆਰ ਹੋ ਗਈ, ਇੱਥੋਂ ਤੱਕ ਕਿ ਕੋਈ ਵੀ ਕੁੜੀ ਇੱਦਾਂ ਨਹੀਂ ਕਰਦੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਸੱਚੀ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਅਸੀਂ ਕਾਫੀ ਟਾਈਮ ਰੈਸਟੋਰੈਂਟ ਵਿੱਚ ਰਹੇ ਤੇ ਫਿਰ ਸ਼ਾਮ ਨੂੰ ਕੁਝ ਖਾ ਪੀ ਕੇ ਘਰ ਆ ਗਏ ਸੀ। ਮੇਰੇ ਮਾਂ-ਪਿਓ ਵੀ ਮੇਰੇ ਤੇ ਕੋਈ ਸ਼ੱਕ ਨਹੀਂ ਸੀ ਕਰਦੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਆਪਣੇ ਕਾਲਜ ਜਾ ਰਹੀ ਹਾਂ ਤੇ ਆਪਣੀ ਸਹੇਲੀਆਂ ਨੂੰ ਮਿਲ ਕੇ ਹੀ ਆਉਂਗੀ। ਮੈਂ ਘਰ ਇਹ ਝੂਠ ਬੋਲਿਆ ਸੀ, ਇਸ ਲਈ ਮੈਂ ਜਦੋਂ ਸ਼ਾਮ ਨੂੰ ਘਰ ਆਈ ਤਾਂ ਮੇਰੇ ਮਾਂ-ਪਿਓ ਨੇ ਕੋਈ ਪੁੱਛਗਿੱਛ ਹੀ ਨਹੀਂ ਕੀਤੀ। ਮੈਨੂੰ ਬਹੁਤ ਜ਼ਿਆਦਾ ਥਕਾਵਟ ਹੋ ਰਹੀ ਸੀ। ਮੈਂ ਹਰਜੀਤ ਦੇ ਨਾਲ ਪਹਿਲੀ ਵਾਰ ਫਿਜ਼ੀਕਲ ਹੋਈ ਸੀ, ਇਸ ਲਈ ਮੇਰੇ ਬਲੀਡਿੰਗ ਹੋਣ ਕਰਕੇ ਬਹੁਤ ਦਰਦ ਫੀਲ ਹੁੰਦੀ ਸੀ। ਮੈਨੂੰ ਕਦੀ ਕੋਈ ਦੁੱਖ ਤਕਲੀਫ ਹੀ ਨਹੀਂ ਹੋਈ ਸੀ, ਇਸ ਲਈ ਮੈਨੂੰ ਜ਼ਿਆਦਾ ਤਕਲੀਫ ਮਹਿਸੂਸ ਹੁੰਦੀ ਸੀ। ਮੈਂ ਘਰ ਆ ਕੇ ਆਰਾਮ ਕਰਨ ਲਈ ਲੰਮੇ ਪੈ ਗਈ। ਘਰ ਦਾ ਕੰਮ ਵੀ ਮੰਮੀ ਨੇ ਹੀ ਕੀਤਾ ਸੀ, ਮੈਂ ਕੁਝ ਵੀ ਨਹੀਂ ਕੀਤਾ। ਘਰ ਆ ਕੇ ਮੈਂ ਸਾਰੀ ਰਾਤ ਹਰਜੀਤ ਨਾਲ ਗੱਲ ਕਰਦੀ ਰਹੀ। ਅਗਲੇ ਦਿਨ ਵੀ ਮੈਂ ਸਕੂਲ ਤੋਂ ਛੁੱਟੀ ਕੀਤੀ ਸੀ, ਕਿਉਂਕਿ ਹਰਜੀਤ ਦੇ ਸਾਹਮਣੇ ਜਾਣ ਦਾ ਮੇਰਾ ਹੌਸਲਾ ਹੀ ਨਹੀਂ ਪੈਂਦਾ ਸੀ, ਕਿਉਂਕਿ ਉਹਦੇ ਨਾਲ ਮੈਂ ਸਭ ਕੁਝ ਕੀਤਾ ਸੀ। ਮੈਨੂੰ ਬੜੀ ਸ਼ਰਮ ਜਿਹੀ ਫੀਲ ਹੁੰਦੀ ਸੀ। ਇਸ ਲਈ ਹਰਜੀਤ ਮੈਨੂੰ ਕਹਿੰਦਾ ਸੀ ਕਿ ਤੂੰ ਸਕੂਲ ਆ ਜਾ, ਪਰ ਮੈਂ ਸਕੂਲ ਨਹੀਂ ਗਈ ਸੀ। ਫਿਰ ਉਸ ਤੋਂ ਅਗਲੇ ਦਿਨ ਮੈਂ ਸਕੂਲ ਗਈ ਤਾਂ ਹਰਜੀਤ ਦੇ ਨਾਲ ਅੱਖ ਨਾਲ ਅੱਖ ਹੀ ਨਹੀਂ ਮਿਲਾਈ ਸੀ। ਉਹ ਮੈਨੂੰ ਕਹਿੰਦਾ ਸੀ ਕਿ ਇੰਨੀ ਸ਼ਰਮਾਉਣ ਵਾਲੀ ਕਿਹੜੀ ਗੱਲ ਆ, ਮੇਰੀ ਜਾਨ ਹੋਵੇ ਤੇ ਮੇਰੇ ਤੋਂ ਸ਼ਰਮਾ ਜਾਵੇ। ਮੈਨੂੰ ਇੰਨੇ ਪਿਆਰ ਨਾਲ ਬੁਲਾਉਂਦਾ ਸੀ, ਮੇਰੀ ਬਹੁਤ ਇੱਜ਼ਤ ਕਰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਹੁਣ ਆਪਾਂ ਜਲਦੀ ਵਿਆਹ ਵੀ ਕਰਵਾ ਹੀ ਲੈਣਾ। ਮੈਂ ਉਹਨੂੰ ਕਿਹਾ ਸੀ ਕਿ ਤੁਸੀਂ ਵੀ ਆਪਣੇ ਘਰ ਦੱਸ ਦਿਓ ਤੇ ਮੈਂ ਵੀ ਆਪਣੇ ਘਰ ਗੱਲ ਕਰ ਲਵਾਂਗੀ ਤੇ ਚਾਚੇ ਨੂੰ ਕਹਿ ਕੇ ਆਪਾਂ ਰਿਸ਼ਤਾ ਕਰਵਾ ਲਵਾਂਗੇ, ਕਿਉਂਕਿ ਚਾਚੇ ਨੂੰ ਪਤਾ ਸੀ ਕਿ ਹਰਜੀਤ ਸਰ ਬਹੁਤ ਵਧੀਆ ਬੰਦਾ।
ਪਰ ਮੈਨੂੰ ਇਹ ਤਾਂ ਪਤਾ ਹੀ ਨਹੀਂ ਸੀ ਕਿ ਹਰਜੀਤ ਮੈਨੂੰ ਕਦੇ ਮਿਲਣਾ ਹੀ ਨਹੀਂ। ਮੈਂ ਹਮੇਸ਼ਾ ਇਹੀ ਚਾਹੁੰਦੀ ਸੀ ਕਿ ਉਹ ਮੇਰੇ ਤੋਂ ਕਦੀ ਦੂਰ ਹੀ ਨਹੀਂ ਹੋ ਸਕਦਾ, ਪਰ ਸ਼ਾਇਦ ਜ਼ਿਆਦਾ ਸਿਆਣਪ ਵੀ ਪਿਆਰ ਨੂੰ ਦੂਰ ਕਰ ਦਿੰਦੀ ਆ। ਹੌਲੀ-ਹੌਲੀ ਅਸੀਂ ਘਰੇ ਗੱਲ ਕਰਨ ਲੱਗ ਪਏ। ਮੈਂ ਆਪਣੇ ਮਾਂ-ਪਿਓ ਨੂੰ ਹਰਜੀਤ ਬਾਰੇ ਦੱਸਿਆ ਕਿ ਬਹੁਤ ਵਧੀਆ ਤੇ ਉਹ ਮੈਨੂੰ ਬਹੁਤ ਵਧੀਆ ਲੱਗਦਾ। ਹਰਜੀਤ ਨੇ ਵੀ ਆਪਣੇ ਘਰ ਦੱਸਿਆ। ਸਾਡੀ ਜਾਤ ਵੀ ਇੱਕੋ ਹੀ ਸੀ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ। ਪਰ ਪਤਾ ਨਹੀਂ ਕਿਉਂ ਹਰਜੀਤ ਦੇ ਘਰ ਦੇ ਉਹਦਾ ਰਿਸ਼ਤਾ ਕਿਤੇ ਹੋਰ ਪੱਕਾ ਕਰਕੇ ਬੈਠੇ ਸੀ ਤੇ ਉਹ ਮੇਰੇ ਨਾਲ ਵਿਆਹ ਕਰਵਾਉਣ ਲਈ ਹਰਜੀਤ ਨਾਲ ਬਹਿਸ ਕਰਦੇ ਸੀ ਤੇ ਅਸੀਂ ਉਹਦੇ ਨਾਲ ਤੇਰਾ ਵਿਆਹ ਨਹੀਂ ਹੋਣ ਦੇਣਾ, ਭਾਵੇਂ ਕੁਝ ਵੀ ਹੋ ਜਾਵੇ। ਉਹਨਾਂ ਨੇ ਤਾਂ ਹਰਜੀਤ ਲਈ ਕੁੜੀ ਦੇਖੀ ਹੋਈ ਸੀ। ਇਹ ਗੱਲ ਹਰਜੀਤ ਨੇ ਮੈਨੂੰ ਦੱਸੀ ਵੀ ਸੀ, ਪਰ ਉਹ ਮੈਨੂੰ ਪਿਆਰ ਕਰਦਾ ਸੀ, ਮੈਂ ਵੀ ਉਹਨੂੰ ਪਿਆਰ ਕਰਦੀ ਸੀ। ਮੇਰੇ ਘਰ ਦੇ ਕਹਿੰਦੇ ਸੀ ਕਿ ਮੁੰਡੇ ਵਾਲਿਆਂ ਨਾਲ ਗੱਲ ਕਰ। ਮੇਰੇ ਡੈਡੀ ਨੇ ਚਾਚੇ ਨਾਲ ਗੱਲ ਕੀਤੀ ਤੇ ਹਰਜੀਤ ਨੂੰ ਮਿਲਣ ਲਈ ਕਿਹਾ, ਪਰ ਹਰਜੀਤ ਨੂੰ ਮਿਲ ਕੇ ਡੈਡੀ ਨੇ ਗੱਲ ਕੀਤੀ ਤੇ ਉਹ ਕਹਿਣ ਲੱਗਾ ਕਿ ਮੈਂ ਆਪਣੇ ਘਰਦਿਆਂ ਨਾਲ ਗੱਲ ਜ਼ਰੂਰ ਕਰੂੰਗਾ। ਡੈਡੀ ਨੂੰ ਹਰਜੀਤ ਵੀ ਪਸੰਦ ਆ ਗਿਆ ਸੀ, ਕਿਉਂਕਿ ਹਰਜੀਤ ਹੈ ਹੀ ਬਹੁਤ ਵਧੀਆ ਸੀ। ਮੇਰੀ ਜ਼ਿੰਦਗੀ ਉਹਦੇ ਨਾਲ ਬਹੁਤ ਵਧੀਆ ਬਤੀਤ ਹੋਣੀ ਸੀ। ਚਾਚੇ ਨੇ ਵੀ ਹਰਜੀਤ ਦੀ ਸਿਫਤ ਹੀ ਕੀਤੀ ਸੀ। ਮੇਰੇ ਘਰ ਦੇ ਮੰਨਦੇ ਸੀ ਕਿ ਚਲੋ ਇੱਜ਼ਤ ਨਾਲ ਧੀ ਨੂੰ ਤੋਰ ਦਿੱਤਾ ਜਾਵੇ ਤਾਂ ਵਧੀਆ ਹੁੰਦਾ। ਮੰਮੀ ਕਹਿੰਦੀ ਸੀ ਕਿ ਚੱਲ ਨਿਰਮਲ ਨੇ ਤਾਂ ਆਪ ਹੀ ਵਧੀਆ ਮੁੰਡਾ ਲੱਭ ਲਿਆ ਤੇ ਸਾਨੂੰ ਵੀ ਪਸੰਦ ਆ, ਇਸ ਲਈ ਇੱਦਾਂ ਹੀ ਵਧੀਆ ਮੁੰਡਾ ਲੱਭਣਾ ਸੀ ਤੇ ਹੁਣ ਸਾਨੂੰ ਵੀ ਕੋਈ ਪ੍ਰੋਬਲਮ ਨਹੀਂ ਆ। ਪਰ ਹਰਜੀਤ ਨੇ ਮੈਨੂੰ ਫੋਨ ਕੀਤਾ ਤੇ ਮੇਰਾ ਦਿਲ ਹੀ ਤੋੜ ਦਿੱਤਾ ਸੀ। ਕਹਿਣ ਲੱਗਾ ਕਿ ਮੇਰੇ ਘਰ ਦੇ ਕਦੀ ਵੀ ਤੇਰੇ ਨਾਲ ਵਿਆਹ ਕਰਨ ਲਈ ਹੀ ਨਹੀਂ ਮੰਨਦੇ। ਉਹਨਾਂ ਨੇ ਕੁੜੀ ਵਾਲਿਆਂ ਨੂੰ ਹਾਂ ਕੀਤੀ ਹੋਈ ਆ ਤੇ ਉੱਧਰ ਹੀ ਮੇਰਾ ਵਿਆਹ ਕਰਨ ਨੂੰ ਕਹਿੰਦੇ ਆ। ਮੈਂ ਬਹੁਤ ਨਾਂਹ ਕੀਤੀ, ਬਹੁਤ ਬਹਿਸਬਾਜ਼ੀ ਵੀ ਕੀਤੀ, ਪਰ ਘਰ ਦੇ ਮੰਨਦੇ ਹੀ ਨਹੀਂ। ਮੈਂ ਹੁਣ ਕੀ ਕਰਾਂ, ਮੇਰੇ ਹੱਥ ਵੱਸ ਕੁਝ ਵੀ ਨਹੀਂ ਆ। ਮੇਰਾ ਸਾਰਾ ਪਰਿਵਾਰ ਉਸ ਕੁੜੀ ਨੂੰ ਪਸੰਦ ਕਰਕੇ ਬੈਠਾ ਤੇ ਹੁਣ ਮੈਂ ਆਪਣੇ ਮਾਂ-ਪਿਓ ਤੇ ਭੈਣ-ਭਰਾਵਾਂ ਤੋਂ ਟੁੱਟ ਕੇ ਵੀ ਨਹੀਂ ਬਹਿਣਾ ਚਾਹੁੰਦਾ, ਕਿਉਂਕਿ ਘਰ ਦੀ ਜ਼ਿੰਮੇਵਾਰੀ ਵੀ ਮੇਰੇ ਸਿਰ ਤੇ ਆ ਤੇ ਘਰਦਿਆਂ ਦੀਆਂ ਰੀਝਾਂ ਵੀ ਮੇਰੇ ਤੇ ਹੀ ਆ। ਹੁਣ ਜਾਂ ਤਾਂ ਆਪਾਂ ਲਾਈਫ ਟਾਈਮ ਲਈ ਮਿਲਦੇ ਰਹਾਂਗੇ ਜਾਂ ਫਿਰ ਆਪਾਂ ਨੂੰ ਵੱਖ ਹੋਣਾ ਹੀ ਪਊਗਾ। ਮੈਂ ਉਹਨੂੰ ਕਿਹਾ ਕਿ ਤੂੰ ਕਿਸੇ ਵੀ ਤਰ੍ਹਾਂ ਆਪਣੇ ਘਰਦਿਆਂ ਨੂੰ ਮਨਾ, ਮੇਰੇ ਘਰ ਦੇ ਮੰਨੇ ਹੋਏ ਆ, ਤੇਰੇ ਘਰਦਿਆਂ ਨੂੰ ਕੀ ਪ੍ਰੋਬਲਮ ਆ? ਤੂੰ ਵੀ ਉਹਨਾਂ ਨੂੰ ਦੱਸ ਕਿ ਮੇਰੇ ਵਰਗੀ ਕੁੜੀ ਉਹਨਾਂ ਨੂੰ ਕਿਤੇ ਵੀ ਨਹੀਂ ਲੱਭ ਮਿਲਣੀ। ਮੈਂ ਤੇਰੇ ਘਰਦਿਆਂ ਨਾਲ ਵਧੀਆ ਰਹੂੰਗੀ, ਮੈਂ ਵੀ ਚੰਗੇ ਪਰਿਵਾਰ ਦੀ ਧੀ ਆ। ਉਹ ਮੈਨੂੰ ਕਹਿਣ ਲੱਗਾ ਕਿ ਉਹ ਤਾਂ ਲਵ ਮੈਰਿਜ ਦੇ ਸਖਤ ਖਿਲਾਫ ਆ। ਉਹ ਕਹਿੰਦੇ ਆ ਕਿ ਅਸੀਂ ਲਵ ਮੈਰਿਜ ਨਹੀਂ ਹੋਣ ਦੇਣੀ, ਭਾਵੇਂ ਕੁਝ ਵੀ ਹੋ ਜਾਵੇ। ਹਰਜੀਤ ਨੇ ਕੁਝ ਦਿਨ ਮੇਰੇ ਨਾਲ ਗੱਲ ਕੀਤੀ ਤੇ ਫਿਰ ਹੌਲੀ-ਹੌਲੀ ਮੇਰਾ ਦਿਲ ਟੁੱਟ ਗਿਆ ਸੀ। ਮੇਰਾ ਤਾਂ ਮਰਨ ਨੂੰ ਦਿਲ ਕਰਦਾ ਸੀ। ਮੇਰੇ ਘਰ ਦੇ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਤੈਨੂੰ ਵਧੀਆ ਮੁੰਡਾ ਹੋਰ ਲੱਭ ਜਾਊਗਾ। ਪਰ ਮੈਨੂੰ ਤੇ ਇਹ ਫਿਕਰ ਸੀ ਕਿ ਮੈਂ ਤਾਂ ਹਰਜੀਤ ਦੇ ਨਾਲ ਫਿਜ਼ੀਕਲ ਹੋ ਗਈ ਸੀ, ਮੈਂ ਕਿੱਦਾਂ ਹੋਰ ਕਿਸੇ ਨਾਲ ਵਿਆਹ ਕਰਵਾਉਂਦੀ? ਮੇਰੀ ਤਾਂ ਜ਼ਿੰਦਗੀ ਬਰਬਾਦ ਹੋਣ ਵਾਲੀ ਰਾਹ ਤੇ ਸੀ। ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਰਾਤ ਦਿਨ ਮੈਂ ਹਰਜੀਤ ਦੀਆਂ ਯਾਦਾਂ ਵਿੱਚ ਹੀ ਰੋਂਦੀ ਰਹਿੰਦੀ ਸੀ। ਮੈਂ ਸਕੂਲ ਜਾਣਾ ਵੀ ਬੰਦ ਕਰ ਦਿੱਤਾ ਸੀ। ਹਰਜੀਤ ਮੇਰੀ ਪਹਿਲੀ ਤੇ ਆਖਰੀ ਪਸੰਦ ਸੀ ਤੇ ਉਹ ਵੀ ਮੈਨੂੰ ਨਹੀਂ ਮਿਲੀ। ਮੇਰੀ ਜ਼ਿੰਦਗੀ ਤਾਂ ਬਸ ਰੁਲ ਗਈ ਸੀ। ਮੈਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਸੀ, ਬਸ ਹਰ ਵੇਲੇ ਮੇਰੇ ਮੂੰਹ ਤੇ ਹਰਜੀਤ ਹੀ ਹੁੰਦਾ ਸੀ। ਉਹਨੇ ਮੇਰੀ ਜ਼ਿੰਦਗੀ ਵਿੱਚ ਬਹੁਤ ਖੁਸ਼ੀਆਂ ਲਿਆਂਦੀਆਂ ਸੀ। ਮੈਂ ਬਹੁਤ ਖੁਸ਼ ਸੀ ਉਹਦੇ ਨਾਲ ਰਹਿ ਕੇ, ਪਰ ਹਰਜੀਤ ਨੇ ਮੇਰਾ ਦਿਲ ਤੋੜ ਦਿੱਤਾ ਸੀ। ਇੱਕ ਮਹੀਨੇ ਬਾਅਦ ਹਰਜੀਤ ਨੇ ਕਿਸੇ ਕੁੜੀ ਨਾਲ ਵਿਆਹ ਕਰਵਾ ਲਿਆ। ਉਹਦੇ ਘਰਦਿਆਂ ਨੇ ਫਟਾਫਟ ਉਹਦਾ ਵਿਆਹ ਕਰ ਰੱਖ ਦਿੱਤਾ ਤੇ ਹਰਜੀਤ ਵੀ ਆਪਣੀ ਘਰਵਾਲੀ ਦੇ ਨਾਲ ਹੀ ਰਹਿਣ ਲੱਗ ਪਿਆ ਸੀ। ਪਲੱਸ ਟੂ ਕਲਾਸ ਦਾ ਮੁੰਡਾ ਮੈਨੂੰ ਸਾਰੀਆਂ ਗੱਲਾਂ ਦੱਸਦਾ ਸੀ ਕਿ ਹਰਜੀਤ ਸਰ ਦਾ ਵਿਆਹ ਹੋ ਗਿਆ, ਉਹ ਆਪਣੀ ਘਰਵਾਲੀ ਨਾਲ ਬਹੁਤ ਖੁਸ਼ ਆ ਤੇ ਹੁਣ ਸਕੂਲ ਵੀ ਆਉਂਦਾ। ਉਹਨੇ ਤੁਹਾਡਾ ਕਦੀ ਵੀ ਨਾਮ ਨਹੀਂ ਲਿਆ। ਅਸੀਂ ਉਹਨਾਂ ਨਾਲ ਤੁਹਾਡੇ ਬਾਰੇ ਜ਼ਿਕਰ ਕਰਦੇ ਹਾਂ, ਪਰ ਸਰ ਨੇ ਤਾਂ ਕਦੀ ਤੁਹਾਡੀ ਕੋਈ ਗੱਲ ਹੀ ਨਹੀਂ ਕੀਤੀ। ਤੁਹਾਡਾ ਨਾਮ ਸੁਣ ਕੇ ਉੱਥੇ ਹੀ ਗੱਲ ਖਤਮ ਕਰ ਦਿੰਦੇ ਆ, ਪਤਾ ਨਹੀਂ ਕਿਉਂ। ਸ਼ਾਇਦ ਉਹ ਤੁਹਾਨੂੰ ਸੱਚਾ ਪਿਆਰ ਹੀ ਨਹੀਂ ਕਰਦੇ ਸੀ। ਹਰਜੀਤ ਦੀਆਂ ਹਰਦੀਪ ਦੀਆਂ ਗੱਲਾਂ ਮੈਨੂੰ ਹੋਰ ਵੀ ਤੋੜ ਦਿੰਦੀਆਂ ਸੀ। ਉਹ ਬਹੁਤ ਚੰਗਾ ਮੁੰਡਾ ਸੀ, ਮੇਰੇ ਨਾਲ ਫਰੈਂਡਸ ਦੀ ਤਰ੍ਹਾਂ ਹੀ ਰਹਿੰਦਾ ਸੀ। ਉਹ ਮੇਰਾ ਇੱਕ ਤਰ੍ਹਾਂ ਦਾ ਬੈਸਟ ਫਰੈਂਡ ਬਣ ਗਿਆ ਸੀ। ਮੈਨੂੰ ਸਾਰੀ ਖਬਰ ਦਿੰਦਾ ਹੁੰਦਾ ਸੀ। ਇੱਕ ਦਿਨ ਮੈਨੂੰ ਕਹਿਣ ਲੱਗਾ ਕਿ ਮੈਮ, ਤੁਸੀਂ ਵੀ ਕਿਸੇ ਵਧੀਆ ਮੁੰਡੇ ਨਾਲ ਵਿਆਹ ਕਰਵਾ ਲਓ। ਕਿਉਂ ਇੱਕ ਵਿਆਹੇ ਹੋਏ ਦੇ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰਦੇ ਹੋ? ਉਹਨੇ ਜੇ ਤੁਹਾਨੂੰ ਸੱਚਾ ਪਿਆਰ ਕੀਤਾ ਹੁੰਦਾ ਤੇ ਧੱਕੇ ਨਾਲ ਵੀ ਵਿਆਹ ਕਰਵਾ ਸਕਦਾ ਸੀ। ਮੁੰਡੇ ਕੀ ਨਹੀਂ ਕਰ ਸਕਦੇ? ਮੁੰਡਿਆਂ ਦੇ ਹੱਥ ਵਿੱਚ ਸਭ ਕੁਝ ਹੁੰਦਾ, ਕੁੜੀਆਂ ਹੀ ਬੇਵੱਸ ਹੁੰਦੀਆਂ। ਉਹ ਤੁਹਾਨੂੰ ਜਾਣ ਕੇ ਹੀ ਆਪਣੇ ਘਰਦਿਆਂ ਦਾ ਬਹਾਨਾ ਲਾਉਂਦਾ ਹੋਊਗਾ। ਇਸ ਲਈ ਤੁਸੀਂ ਵੀ ਕਿਸੇ ਵਧੀਆ ਮੁੰਡੇ ਨਾਲ ਵਿਆਹ ਕਰਕੇ ਦਿਖਾਓ, ਉਹਨੂੰ ਵੀ ਅਹਿਸਾਸ ਹੋਵੇ ਤੇ ਤੁਹਾਡੀ ਜ਼ਿੰਦਗੀ ਵੀ ਕਿੰਨੀ ਵਧੀਆ ਵਾ, ਕਿੰਨੀ ਖੁਸ਼ੀ ਵਾਲੀ ਆ, ਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੋ। ਐਵੇਂ ਉਸਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ ਤੇ ਤੁਹਾਡੀ ਉਮਰ ਵੀ ਲੰਘਦੀ ਜਾਂਦੀ ਆ। ਆਪ ਦੀ ਉਮਰ ਦਾ ਮੁੰਡਾ ਲੱਭੋ ਤੇ ਜ਼ਿੰਦਗੀ ਨੂੰ ਇੰਜੋਏ ਕਰੋ। ਵਧੀਆ ਪੜ੍ਹੇ ਲਿਖੇ ਆ, ਹੋ ਸਕਦਾ ਕਿਤੇ ਤੁਹਾਨੂੰ ਸਰਕਾਰੀ ਨੌਕਰੀ ਮਿਲ ਜਾਵੇ। ਹਰਦੀਪ ਮੇਰੇ ਨਾਲ ਜਦੋਂ ਇੱਦਾਂ ਦੀਆਂ ਗੱਲਾਂ ਕਰਦਾ ਸੀ ਤਾਂ ਮੈਨੂੰ ਹੌਸਲਾ ਜਿਹਾ ਮਿਲਦਾ ਸੀ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਪਈ ਸੀ। ਮੈਂ ਕਾਫੀ ਟਾਈਮ ਹਰਦੀਪ ਨਾਲ ਗੱਲ ਕਰਦੀ ਰਹੀ। ਉਹਨੇ ਮੈਨੂੰ ਉਹਦੇ ਬਾਰੇ ਬਹੁਤ ਗੱਲਾਂ ਦੱਸੀਆਂ ਕਿ ਉਹਨੇ ਤਾਂ ਆਪਣੀ ਘਰਵਾਲੀ ਨੂੰ ਵੀ ਸਕੂਲ ਵਿੱਚ ਹੀ ਟੀਚਰ ਲਗਵਾ ਲਿਆ, ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਆ, ਉਹ ਵੀ ਕਾਫੀ ਪੜ੍ਹੀ ਹੋਈ ਆ, ਉਹਦੇ ਨਾਲ ਹੀ ਆਉਂਦੀ ਆ। ਇਹ ਸੁਣ ਕੇ ਤਾਂ ਮੇਰੀ ਮੇਰੇ ਅੰਦਰ ਅੱਗ ਜਿਹੀ ਲੱਗ ਗਈ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਹੁਣੇ ਸਕੂਲ ਜਾਵਾਂ ਤੇ ਹਰਜੀਤ ਦੀ ਬੇਇੱਜ਼ਤੀ ਕਰਕੇ ਆਵਾਂ ਉਹਦੀ ਘਰਵਾਲੀ ਦੇ ਸਾਹਮਣੇ। ਮੈਂ ਉਹਦਾ ਵੀ ਘਰ ਵਸਣ ਨਹੀਂ ਦੇਣਾ। ਮੈਨੂੰ ਬਹੁਤ ਗੁੱਸਾ ਚੜ੍ਹਿਆ ਸੀ, ਪਰ ਹਰਦੀਪ ਮੈਨੂੰ ਕਹਿਣ ਲੱਗਾ ਕਿ ਇਹ ਸਭ ਕੁਝ ਕਰਨ ਦਾ ਕੋਈ ਫਾਇਦਾ ਨਹੀਂ।
ਕਿਉਂਕਿ ਉਸ ਕੁੜੀ ਨੂੰ ਸਭ ਕੁਝ ਪਤਾ, ਪਰ ਹਰਜੀਤ ਸਰ ਤੁਹਾਨੂੰ ਸੱਚਾ ਪਿਆਰ ਨਹੀਂ ਕਰਦੇ ਸੀ। ਉਸ ਕੁੜੀ ਨਾਲ ਉਹ ਪਹਿਲਾਂ ਗੱਲ ਕਰਦੇ ਹੁੰਦੇ ਸੀ, ਪਰ ਤੁਹਾਨੂੰ ਨਹੀਂ ਦੱਸਿਆ ਸੀ। ਟਾਈਮ ਪਾਸ ਕਰਕੇ ਤੁਹਾਨੂੰ ਉਹਨੇ ਛੱਡ ਦਿੱਤਾ। ਇਹ ਗੱਲ ਸੁਣ ਕੇ ਤਾਂ ਮੇਰਾ ਬੜਾ ਬੁਰਾ ਹਾਲ ਹੋਇਆ ਸੀ। ਮੈਂ ਹਰਜੀਤ ਨੂੰ ਬੜੀਆਂ ਗਾਲਾਂ ਕੱਢੀਆਂ ਸੀ ਕਿ ਉਹਨੇ ਮੇਰੇ ਨਾਲ ਧੋਖਾ ਕੀਤਾ, ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਹਰਦੀਪ ਨਾਲ ਗੱਲ ਕਰਕੇ ਉਹਦੀ ਸਾਰੀ ਖਬਰਸਾਰ ਲੈਂਦੀ ਸੀ, ਪਰ ਉਹਨੂੰ ਕੁਝ ਕਿਹਾ ਹੀ ਨਹੀਂ। ਇੱਕ ਦਿਨ ਹਰਦੀਪ ਮੈਨੂੰ ਕਹਿਣ ਲੱਗਾ ਕਿ ਮੈਡਮ ਜੀ, ਕਿਉਂ ਆਪਣਾ ਮਨ ਸਾੜਦੇ ਰਹਿੰਦੇ ਹੋ? ਉਹ ਤਾਂ ਆਪਣੀ ਜ਼ਿੰਦਗੀ ਇੰਜੋਏ ਕਰਦਾ, ਤੁਸੀਂ ਵੀ ਆਪਣੀ ਜ਼ਿੰਦਗੀ ਇੰਜੋਏ ਕਰੋ, ਕਿਉਂ ਉਹਦੇ ਕਰਕੇ ਰੋਂਦੇ ਰਹਿੰਦੇ ਹੋ? ਉਹ ਮੈਨੂੰ ਕਹਿਣ ਲੱਗਾ ਕਿ ਮੈਡਮ ਜੀ, ਜੇ ਤੁਸੀਂ ਕਹੋ ਤਾਂ ਮੈਂ ਵਧੀਆ ਤੁਹਾਡਾ ਕਿਤੇ ਰਿਸ਼ਤਾ ਕਰਵਾਵਾਂ। ਸਾਡੀ ਰਿਸ਼ਤੇਦਾਰੀ ਵਿੱਚ ਤੁਹਾਡੀ ਉਮਰ ਦਾ ਇੱਕ ਬਹੁਤ ਵਧੀਆ ਮੁੰਡਾ ਇਟਲੀ ਵਿੱਚ ਪੱਕਾ, ਬਹੁਤ ਚੰਗਾ। ਉਹਨੂੰ ਵੀ ਉਸਦੀ ਸਹੇਲੀ ਛੱਡ ਕੇ ਕੈਨੇਡਾ ਚਲੀ ਗਈ ਸੀ, ਜਦ ਕਿ ਉਹ ਜਦੋਂ ਇਟਲੀ ਗਿਆ ਸੀ ਉਦੋਂ ਉਹਨੇ ਇੱਕ ਕੁੜੀ ਨੂੰ ਪਿਆਰ ਕੀਤਾ ਸੀ। ਉਹ ਕੁੜੀ ਇੱਧਰ ਇੰਡੀਆ ਵਿੱਚ ਹੀ ਸੀ ਤਾਂ, ਪਰ ਮਿਲਣ ਮਿਲਾਉਣ ਤੋਂ ਪਹਿਲਾਂ ਹੀ ਉਹ ਕੁੜੀ ਉਹਦੇ ਨਾਲ ਬ੍ਰੇਕਅਪ ਕਰਕੇ ਕੈਨੇਡਾ ਚਲੀ ਗਈ। ਸਾਡੀ ਰਿਸ਼ਤੇਦਾਰੀ 'ਚੋਂ ਮੇਰੀ ਮਾਸੀ ਦਾ ਹੀ ਮੁੰਡਾ ਤੇ ਬਹੁਤ ਚੰਗਾ। ਇਸ ਲਈ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡੀ ਉਹਦੇ ਨਾਲ ਗੱਲ ਕਰ ਲੈਨਾ। ਮੈਨੂੰ ਤੁਹਾਡੇ ਵੱਲ ਦੇਖ ਕੇ ਬੜਾ ਅਫਸੋਸ ਹੁੰਦਾ ਕਿ ਤੁਸੀਂ ਇੱਕ ਵਿਆਹੇ ਹੋਏ ਬੰਦੇ ਦਾ ਕਰਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਦੇ ਹੋ। ਉਹ ਪੱਕਾ ਤੇ ਤੁਹਾਨੂੰ ਵੀ ਬਾਹਰ ਹੀ ਲੈ ਕੇ ਜਾਊਗਾ, ਫਿਰ ਤੁਹਾਨੂੰ ਵੀ ਹਰਜੀਤ ਸਰ ਦੀ ਯਾਦ ਨਹੀਂ ਆਊਗੀ, ਨਾਲੇ ਸਰ ਨੂੰ ਵੀ ਪਤਾ ਲੱਗ ਜਾਊਗਾ ਕਿ ਤੁਸੀਂ ਕਿਸੇ ਵਧੀਆ ਮੁੰਡੇ ਨਾਲ ਵਿਆਹ ਕਰਵਾਇਆ। ਮੈਂ ਹਰਦੀਪ ਦੀ ਗੱਲ ਸੁਣ ਕੇ ਇੱਕ ਵਾਰ ਚੁੱਪ ਹੀ ਕਰ ਗਈ ਸੀ। ਮੈਂ ਉਹਨੂੰ ਕਿਹਾ ਕਿ ਪਾਗਲ, ਮੈਂ ਤੇਰੀ ਟੀਚਰ ਹਾਂ, ਤੂੰ ਮੇਰੇ ਨਾਲ ਕਿੱਦਾਂ ਦੀਆਂ ਗੱਲਾਂ ਕਰਦਾ? ਮੈਂ ਹੱਸ ਪਈ ਸੀ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ ਮੈਡਮ ਜੀ, ਮੈਂ ਸੱਚੀ ਕਹਿੰਦਾ, ਮੈਂ ਆਪਣੀ ਮੰਮੀ ਨੂੰ ਤੁਹਾਡੇ ਬਾਰੇ ਦੱਸਿਆ ਸੀ, ਇਸ ਲਈ ਮੈਂ ਤੁਹਾਡਾ ਵਿਆਹ ਆਪਣੀ ਮਾਸੀ ਦੇ ਮੁੰਡੇ ਨਾਲ ਹੀ ਕਰਵਾ ਦੇਵਾਂਗਾ। ਇੱਦਾਂ ਹੀ ਕਰਦੇ ਕਰਾਉਂਦੇ ਹਰਦੀਪ ਦੀ ਮੰਮੀ ਨਾਲ ਮੇਰੀ ਗੱਲ ਹੋਈ ਤਾਂ ਉਹਨੇ ਵੀ ਮੈਨੂੰ ਆਪਣੇ ਭਾਂਜੇ ਬਾਰੇ ਦੱਸਿਆ ਤੇ ਉਹਦੀ ਸਿਫਤ ਕੀਤੀ। ਮੈਂ ਵੀ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਸੀ, ਜਦ ਕਿ ਹਰਦੀਪ ਨੇ ਆਪਣੀ ਮੰਮੀ ਨੂੰ ਸਭ ਕੁਝ ਪਹਿਲਾਂ ਹੀ ਦੱਸਿਆ ਹੋਇਆ ਸੀ। ਮੈਂ ਆਪਣੀ ਮੰਮੀ ਦੀ ਹਰਦੀਪ ਦੀ ਮੰਮੀ ਨਾਲ ਗੱਲ ਕਰਵਾਈ। ਉਹਨਾਂ ਦਾ ਪਿੰਡ ਸਾਡੇ ਪਿੰਡ ਤੋਂ ਥੋੜ੍ਹੀ ਦੂਰ ਸੀ। ਮੇਰੇ ਮੰਮੀ ਡੈਡੀ ਉਹਨਾਂ ਦੇ ਘਰੇ ਗਏ ਤੇ ਸਾਰੀ ਪੁੱਛ ਗਿੱਛ ਕੀਤੀ ਤੇ ਮੇਰਾ ਵਿਆਹ ਹਰਦੀਪ ਦੇ ਮਾਸੀ ਦੇ ਮੁੰਡੇ ਨਾਲ ਪੱਕਾ ਹੋ ਗਿਆ, ਕਿਉਂਕਿ ਉਹ ਇੱਕ ਮਹੀਨੇ ਤੱਕ ਘਰੇ ਹੀ ਆਉਣ ਵਾਲਾ ਸੀ। ਉਹਨੇ ਛੁੱਟੀ ਤੇ ਆਉਣਾ ਸੀ ਤੇ ਮੇਰੇ ਪੇਪਰ ਬਣਾ ਕੇ ਨਾਲ ਹੀ ਲੈ ਕੇ ਆਉਣੇ ਸੀ, ਇਸ ਲਈ ਮੈਨੂੰ ਨਾਲ ਹੀ ਲੈ ਕੇ ਜਾਣਾ ਸੀ। ਮੈਂ ਵੀ ਬਹੁਤ ਖੁਸ਼ ਸੀ ਕਿਉਂਕਿ ਮੈਂ ਹਰਜੀਤ ਤੋਂ ਹਮੇਸ਼ਾ ਲਈ ਦੂਰ ਹੋਣਾ ਚਾਹੁੰਦੀ ਸੀ। ਜੇ ਮੈਂ ਇੱਧਰ ਰਹਿੰਦੀ ਤਾਂ ਹਰਜੀਤ ਮੈਨੂੰ ਕਿਤੇ ਨਾ ਕਿਤੇ ਟੱਕਰ ਜਾਂਦਾ ਜਾਂ ਫਿਰ ਮੇਰੇ ਮਨ ਵਿੱਚ ਉਹਦੇ ਲਈ ਕੋਈ ਨਾ ਕੋਈ ਗੱਲ ਆ ਹੀ ਜਾਣੀ ਸੀ।
ਇਸ ਲਈ ਮੈਂ ਵੀ ਉਹਦੇ ਤੋਂ ਦੂਰ ਹੋਣ ਬਾਰੇ ਹੀ ਸੋਚਿਆ। ਮੈਂ ਹਰਦੀਪ ਦੀ ਮਾਸੀ ਦੇ ਮੁੰਡੇ ਨਾਲ ਰਿਸ਼ਤਾ ਕਰਵਾ ਲਿਆ। ਉਹ ਬਾਹਰੋਂ ਆਇਆ ਸੀ, ਬਹੁਤ ਸੋਹਣਾ ਮੁੰਡਾ ਸੀ। ਮੈਨੂੰ ਵੀ ਉਹਨੇ ਪਸੰਦ ਕਰ ਲਿਆ ਸੀ। ਸਾਡੇ ਘਰ ਦੇ ਵੀ ਬਹੁਤ ਖੁਸ਼ ਸੀ। ਮੈਂ ਹਰਦੀਪ ਦਾ ਬੜਾ ਧੰਨਵਾਦ ਕੀਤਾ। ਮੈਂ ਉਹਨੂੰ ਕਿਹਾ ਕਿ ਹਰਜੀਤ ਦੇ ਕੰਨਾਂ ਵਿੱਚ ਇਹ ਗੱਲ ਪਾ ਹੀ ਦੇਈਂ ਕਿ ਨਿਰਮਲ ਹੁਣ ਇਟਲੀ ਹਮੇਸ਼ਾ ਦੇ ਲਈ ਹੀ ਚਲੀ ਜਾਊਗੀ ਤੇ ਕਦੀ ਵੀ ਤੇਰੇ ਸਾਹਮਣੇ ਨਹੀਂ ਆਊਗੀ ਤੇ ਤੈਨੂੰ ਬਹੁਤ ਬਦਦੁਆਵਾਂ ਦਿੰਦੀ ਆ, ਧੋਖੇਬਾਜ਼ ਨੂੰ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਨਹੀਂ ਉਹਨੂੰ ਕੁਝ ਵੀ ਕਹਿਣਾ, ਤੁਸੀਂ ਆਪਣਾ ਬਸ ਵਿਆਹ ਕਰਵਾਓ ਤੇ ਇਟਲੀ ਚਲੇ ਜਾਓ। ਦੋ ਮਹੀਨਿਆਂ ਬਾਅਦ ਮੇਰਾ ਵਿਆਹ ਰੱਖ ਦਿੱਤਾ ਸੀ। ਮੇਰਾ ਵਿਆਹ ਹਰਦੀਪ ਦੇ ਮਾਸੀ ਦੇ ਮੁੰਡੇ ਨਾਲ ਹੋ ਗਿਆ। ਉਹਦਾ ਨਾਮ ਸੁਖਚੈਨ ਸੀ। ਸੱਚੀ ਉਹਨੇ ਮੈਨੂੰ ਜ਼ਿੰਦਗੀ ਵਿੱਚ ਸੁੱਖ ਤੇ ਚੈਨ ਬਹੁਤ ਦਿੱਤਾ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਉਹਨੂੰ ਆਪਣੀ ਜ਼ਿੰਦਗੀ ਵਿੱਚ ਜੋ ਵੀ ਹੋਇਆ ਸੀ ਵਿਆਹ ਤੋਂ ਪਹਿਲਾਂ ਹੀ ਦੱਸ ਦਿੱਤਾ ਸੀ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਨੂੰ ਸਭ ਕੁਝ ਮਨਜ਼ੂਰ ਆ। ਹਰ ਇਨਸਾਨ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਤਾਂ ਗਲਤੀ ਕਰਦਾ ਹੀ ਆ, ਪਰ ਮੈਂ ਤੈਨੂੰ ਇਸ ਗਲਤੀ ਦਾ ਕਦੀ ਵੀ ਮਿਹਣਾ ਨਹੀਂ ਦੇਵਾਂਗਾ, ਕਿਉਂਕਿ ਇਹ ਅਣਜਾਣਪੁਣੇ ਵਿੱਚ ਗਲਤੀ ਹੁੰਦੀ ਆ। ਜੋ ਲੋਕ ਜਾਣ ਬੁੱਝ ਕੇ ਗਲਤੀ ਕਰਦੇ ਆ, ਉਹ ਇੱਕ ਉਹ ਇੱਕ ਵਾਰ ਨਹੀਂ, ਹਰ ਵਾਰ ਹੀ ਕਰਦੇ ਆ। ਇਸ ਲਈ ਤੂੰ ਕਦੀ ਵੀ ਆਪਣੇ ਦਿਲ ਤੇ ਇਹ ਗੱਲ ਨਹੀਂ ਲਾਉਣੀ ਕਿ ਮੈਂ ਤੈਨੂੰ ਇਸ ਗੱਲ ਦਾ ਮਿਹਣਾ ਮਾਰੂੰਗਾ ਕਿ ਤੂੰ ਪਹਿਲਾਂ ਕਿਸੇ ਨਾਲ ਫਿਜ਼ੀਕਲ ਹੋਈ ਸੀ। ਉਹਦੀ ਗੱਲ ਸੁਣ ਕੇ ਮੈਨੂੰ ਬਹੁਤ ਹੌਸਲਾ ਮਿਲਿਆ ਸੀ। ਸੁਖਚੈਨ ਮੇਰੀ ਜ਼ਿੰਦਗੀ ਵਿੱਚ ਰੱਬ ਬਣ ਕੇ ਆਇਆ ਸੀ। ਉਹਨੇ ਮੈਨੂੰ ਇੰਨਾ ਪਿਆਰ ਤੇ ਤੇਹ ਦਿੱਤਾ ਕਿ ਮੈਂ ਹਰਜੀਤ ਨੂੰ ਭੁੱਲ ਗਈ। ਮੈਂ ਇਟਲੀ ਵੀ ਚਲੀ ਗਈ ਸੀ। ਆਪਣੇ ਮਾਂ-ਪਿਓ ਤੋਂ ਦੂਰ ਹੋ ਕੇ ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ, ਕਿਉਂਕਿ ਮੈਂ ਕਦੀ ਉਹਨਾਂ ਤੋਂ ਦੂਰ ਹੀ ਨਹੀਂ ਹੋਈ ਸੀ। ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਆਪਣੇ ਮਾਂ-ਪਿਓ ਨੂੰ ਮਿਲਾਂ। ਵਿਆਹ ਤੋਂ ਤਿੰਨ ਦਿਨ ਬਾਅਦ ਅਸੀਂ ਇਟਲੀ ਚਲੇ। ਸੁਖਚੈਨ ਨੇ ਉੱਥੇ ਆਪਣਾ ਹੀ ਘਰ ਲਿਆ ਹੋਇਆ ਸੀ ਤੇ ਉਹਨੇ ਮੈਨੂੰ ਬਹੁਤ ਸੁੱਖ ਦਿੱਤਾ ਤੇ ਮੈਨੂੰ ਹੀ ਉੱਥੇ ਨਾਲ ਹੀ ਲੈ ਗਿਆ, ਕਿਉਂਕਿ ਉਹਦਾ ਦੂਸਰਾ ਭਰਾ ਆਪਣੇ ਮਾਂ-ਪਿਓ ਦੇ ਨਾਲ ਰਹਿੰਦਾ ਸੀ। ਇੱਕ ਸੁਖਚੈਨ ਹੀ ਸੀ ਜੋ ਇਟਲੀ ਵਿੱਚ ਸੀ ਤੇ ਆਪਣੇ ਮਾਂ-ਪਿਓ ਨੂੰ ਪੈਸੇ ਭੇਜ ਕੇ ਐਸ਼ ਕਰਾਉਂਦਾ ਸੀ। ਉਹ ਮੈਨੂੰ ਵੀ ਆਪਣੇ ਕੋਲ ਰੱਖਣਾ ਚਾਹੁੰਦਾ ਸੀ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਾਹਰ ਹੀ ਗੁਜ਼ਾਰਨਾ ਚਾਹੁੰਦਾ ਸੀ। ਉਹਨੇ ਮੈਨੂੰ ਇੰਨੀ ਖੁਸ਼ੀ ਦਿੱਤੀ ਕਿ ਅੱਜ ਤੱਕ ਮੈਂ ਕਦੀ ਦੁੱਖ ਤੇ ਗਮ ਨੂੰ ਮਹਿਸੂਸ ਹੀ ਨਹੀਂ ਕੀਤਾ ਸੀ। ਸੁਖਚੈਨ ਹਮੇਸ਼ਾ ਮੈਨੂੰ ਇਹੀ ਕਹਿੰਦਾ ਸੀ ਕਿ ਤੂੰ ਮੇਰੀ ਜ਼ਿੰਦਗੀ ਤੇ ਤੂੰ ਹੀ ਮੇਰਾ ਰੱਬ ਆ। ਤੇਰੇ ਵਰਗੀ ਇੰਨੀ ਸੋਹਣੀ ਤੇ ਚੰਗੀ ਕੁੜੀ ਮੈਨੂੰ ਮਿਲੀ ਆ। ਸ਼ਾਇਦ ਮੈਂ ਕੋਈ ਮੋਤੀ ਪੁੰਨ ਕੀਤੇ ਸੀ। ਮੈਂ ਸੁਖਚੈਨ ਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ। ਉਹਦੇ ਨਾਲ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਪਿਆਰ ਆਉਂਦਾ ਸੀ, ਕਿਉਂਕਿ ਉਹ ਵੀ ਮੈਨੂੰ ਦਿਲੋਂ ਹੀ ਪਿਆਰ ਕਰਦਾ ਸੀ। ਮੈਂ ਹਮੇਸ਼ਾ ਹਰਜੀਤ ਨੂੰ ਤਾਂ ਆਪਣੇ ਮਨ ਵਿੱਚ ਗਾਲਾਂ ਹੀ ਕੱਢਦੀ ਹਾਂ ਤੇ ਬਦ ਦੁਆਵਾਂ ਦਿੰਦੀ ਹਾਂ, ਕਿਉਂਕਿ ਉਹਨੇ ਮੇਰੇ ਨਾਲ ਫਿਜ਼ੀਕਲ ਹੋ ਕੇ ਮੈਨੂੰ ਧੋਖਾ ਦਿੱਤਾ। ਸ਼ਾਇਦ ਜੇ ਮੈਂ ਇਹ ਸਭ ਕੁਝ ਉਹਦੇ ਨਾਲ ਨਾ ਕਰਦੀ ਤਾਂ ਸੁਖਚੈਨ ਤਾਂ ਮੇਰੇ ਤੋਂ ਆਪਣੀ ਜਾਨ ਵੀ ਵਾਰਦਾ।
ਜੇ ਮੈਂ ਪਹਿਲੀ ਵਾਰ ਉਹਦੇ ਨਾਲ ਫਿਜ਼ੀਕਲ ਹੁੰਦੀ ਤਾਂ ਸੁਖਚੈਨ ਮੇਰੇ ਲਈ ਕੀ ਕੁਝ ਕਰਦਾ, ਇਹ ਸੋਚ-ਸੋਚ ਕੇ ਮੇਰਾ ਦਿਨ ਲੰਘ ਜਾਂਦਾ ਤੇ ਸੁਖਚੈਨ ਮੈਨੂੰ ਕਿੰਨਾ ਪਿਆਰ ਕਰਦਾ। ਮੇਰੇ ਬੱਚੇ ਐਸ਼ ਦੀ ਜ਼ਿੰਦਗੀ ਗੁਜ਼ਾਰਦੇ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਪਰ ਮੈਂ ਦੋ ਵਾਰ ਇੰਡੀਆ ਆਈ ਤੇ ਬਸ ਆਪਣੇ ਮਾਂ-ਪਿਓ ਨੂੰ ਮਿਲ ਕੇ ਹੀ ਚਲੀ ਗਈ। ਹਰਦੀਪ ਜਦੋਂ ਕਿਤੇ ਮੇਰੇ ਨਾਲ ਗੱਲ ਕਰਦਾ ਤਾਂ ਹਰਜੀਤ ਬਾਰੇ ਮੈਨੂੰ ਦੱਸਦਾ ਹੀ ਰਹਿੰਦਾ ਸੀ। ਮੈਂ ਵੀ ਉਹਨੂੰ ਪੁੱਛ ਲੈਂਦੀ ਹੁੰਦੀ ਸੀ, ਕਿਉਂਕਿ ਜਿਸ ਇਨਸਾਨ ਨੇ ਆਪਾਂ ਨੂੰ ਧੋਖਾ ਦਿੱਤਾ ਹੋਵੇ, ਉਹ ਇਨਸਾਨ ਜਿੰਨਾ ਮਰਜ਼ੀ ਚਾਹੀਏ, ਉਹ ਕਦੀ ਵੀ ਜ਼ਿੰਦਗੀ ਵਿੱਚੋਂ ਭੁੱਲਦਾ ਹੀ ਨਹੀਂ। ਧੋਖੇਬਾਜ਼ ਇਨਸਾਨ ਤਾਂ ਮਰਦੇ ਦਮ ਤੱਕ ਯਾਦ ਹੀ ਰਹਿੰਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।